ਟੈਕਸੀ ਵਾਲੇ ਨੂੰ ਪਿਸਤੌਲ ਦਿਖਾ ਕੇ ਟੈਕਸੀ ਵੀ ਲੁੱਟ ਕੇ ਲੈ ਗਏ ਤੇ ਨਾਲ ਹੋਰ ਜਿਹੜਾ ਗੱਡੀ ਦੇ ਵਿੱਚ ਸਮਾਨ ਸੀਗਾ ਤੇ ਉਸ ਟੈਕਸੀ ਵਾਲੇ ਡਰਾਈਵਰ ਦੇ ਕੋਲ ਜਿਹੜਾ ਜਿਹੜਾ ਸਮਾਨ ਸੀਗਾ, ਸਭ ਕੁਝ ਖੋਹ ਕੇ ਲੈ ਗਏ। ਜੀ ਹਾਂ, ਇਹ ਆਰੋਪੀ ਤੁਹਾਨੂੰ ਦਿਖਾ ਰਹੇ ਤਸਵੀਰਾਂ ਦੇ ਵਿੱਚ, ਇੱਕ ਅਰਟਿਗਾ ਕਾਰ ਖੜੀ ਹੈ ਤੇ ਨਾਲ ਆਰੋਪੀਆਂ ਨੂੰ ਜਿਹੜਾ ਮੂੰਹ ਦੇ ਵਿੱਚ ਕਾਲਾ ਕੱਪੜਾ ਪਵਾ ਕੇ ਖਿਲਾਰਿਆ ਹੋਇਆ ਹੈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ। ਦੱਸ ਦਈਏ ਕਿ ਜਲੰਧਰ ਦੇ ਦਕੋਹਾ ਪਿੰਡ ਦੇ ਨਜ਼ਦੀਕ ਇਹਨਾਂ ਨੇ ਗਨ ਪੁਆਇੰਟ ਦੇ ਉੱਤੇ ਟੈਕਸੀ ਵੀ ਖੋਹੀ ਸੀ ਤੇ ਨਾਲ ਟੈਕਸੀ ਵਾਲੇ ਕੋਲੋਂ ਹੋਰ ਸਮਾਨ ਵੀ ਖੋਹਿਆ ਸੀਗਾ। ਜੀਰੇ ਤੋਂ ਸਵਾਰੀ ਬਣ ਕੇ ਜਲੰਧਰ ਪਹੁੰਚੇ ਸੀਗੇ ਤੇ ਜਲੰਧਰ ਦਕੋਹਾ ਫਾਟਕ ਤੋਂ ਅੰਦਰ ਨੂੰ ਜਾ ਕੇ, ਪਿੰਡ ਵੱਲ ਨੂੰ ਜਾ ਕੇ ਇਹਨਾਂ ਨੇ ਦਿਖਾ ਕੇ ਬੰਦੂਕ ਤੇ ਬੰਦੇ ਦੇ ਕੋਲੋਂ ਟੈਕਸੀ ਵੀ ਖੋਹ ਲਈ ਤੇ ਨਾਲ ਹੋਰ ਸਮਾਨ ਵੀ ਖੋਹ ਲਿਆ। ਉਸ ਤੋਂ ਬਾਅਦ ਬੰਦਾ ਇੱਥੋਂ ਪੈਦਲ ਹੀ ਜਾਂਦਾ ਹੈ ਤੇ ਥੋੜੀ ਦੂਰੀ ਤੱਕ ਜਾ ਕੇ ਉਸਨੇ ਪੁਲਿਸ ਨੂੰ ਜਿਹੜੀ ਸੂਚਨਾ ਦਿੱਤੀ ਤੇ ਪੁਲਿਸ ਨੇ ਉਸ ਤੋਂ ਬਾਅਦ ਵੱਡੀ ਕਾਰਵਾਈ ਕੀਤੀ। ਇਸ ਵੇਲੇ ਜਲੰਧਰ ਦੇ ਵਿੱਚ ਜਿਹੜੀ ਲੁੱਟ ਹੋਈ ਸੀ, ਉਹ ਗੱਡੀ ਹੈ ਜਿਹੜੀ ਸ਼੍ਰੀ ਦਰਬਾਰ ਸਾਹਿਬ ਦੇ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਬੰਦਿਆਂ ਨੂੰ ਤੇ ਨਾਲ ਗੱਡੀਆਂ ਨੂੰ ਬਰਾਮਦ ਕਰਕੇ ਜਲੰਧਰ ਪੁਲਿਸ ਹੈ ਜਿਹੜੀ ਸੀਆਈਏ ਸਟਾਫ ਦੀ ਸਪੈਸ਼ਲ ਜਿਹੜੀ ਟੀਮ ਬਣਾਈ ਗਈ ਸੀ ਇਸ ਮਾਮਲੇ ਨੂੰ ਲੈ ਕੇ, ਤੇ ਦੱਸ ਦਈਏ ਕਿ ਉਸੇ ਮਾਮਲੇ ਦੇ ਵਿੱਚ ਇਹ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ। ਵੱਡੀ ਅਪਡੇਟ ਤੁਹਾਨੂੰ ਦਿਖਾ ਰਿਹਾ ਇਸ ਵੇਲੇ। ਦੇਖੋ ਹੁਣ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਦਾ ਕੀ ਕਹਿਣਾ ਹੈ ਤੇ ਇਹ ਮੁਲਾਜ਼ਮ ਕਿੱਥੋਂ ਫੜ ਕੇ ਲਿਆਏ ਆ ਇਹਨਾਂ ਮੁਲਜ਼ਮਾਂ ਨੂੰ ਤੇ ਇਹਨਾਂ ਨੇ ਕਿਵੇਂ ਲੁੱਟ ਖੋਹ ਕੀਤੀ ਸੀ ਤੇ ਕਿੱਥੋਂ ਸਾਰਾ ਅਸਲਾ ਆਇਆ, ਇਹ ਹੁਣ ਪੁਲਿਸ ਆਪ ਹੀ ਦੱਸੇਗੀ। ਵੱਡੀ ਕਾਰਵਾਈ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੇ। ਜਲੰਧਰ ਦੇ ਸੈਂਟਰਲ ਹਲਕੇ ਦੇ ਵਿੱਚ ਇਹ ਸਾਰੀ ਵਾਰਦਾਤ ਹੋਈ ਹੈ। ਦੇਖੋ ਤੁਸੀਂ ਵੀ ਵੀਡੀਓ ਤੇ ਤੁਸੀਂ ਵੀ ਜ਼ਰੂਰ ਧਿਆਨ ਦਿਓ ਇਸ ਖਬਰ ਦੇ ਉੱਤੇ। ਕਮੈਂਟਾਂ ਰਾਹੀਂ ਜ਼ਰੂਰ ਆਪਣੇ ਜਵਾਬ ਦਿਓ ਦੈਨਿਕ ਖਬਰਨਾਮਾ ਪੇਜ ਦੇ ਉੱਤੇ।
ਇਹ ਜੀ 16 ਤਰੀਕ ਰਾਤ ਨੂੰ ਇੱਕ ਕਾਰ ਖੋਹ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਦੀ ਕਿ FIR number 61 ਦਰਜ ਕੀਤੀ ਗਈ ਸੀ। 16 ਰਾਤ ਨੂੰ ਦੇਰ ਰਾਤ ਕੀਤੀ, ਇਸ ਕਰਕੇ 17 ਤਰੀਕ 'ਚ ਆਂਦੀ ਹੈ FIR। ਤੇ ਇੱਕ ਅਰਟਿਗਾ ਚਿੱਟੇ ਰੰਗ ਦੀ ਸੀਗੀ, ਜਿਹੜੀ ਕਿ ਦੋ ਬੰਦੇ ਟੈਕਸੀ ਕਰਕੇ ਜ਼ੀਰਾ ਟੈਕਸੀ ਸਟੈਂਡ ਤੋਂ ਲਿਆਏ ਸੀਗੇ ਔਰ ਧੰਨੋਵਾਲੀ ਫਾਟਕ ਲਾਗੇ ਆ ਕੇ ਉਹਨੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਕਾਰ ਖੋਹ ਕਰਕੇ ਭਜਾ ਕੇ ਲੈ ਗਏ। ਉਹਨਾਂ ਨੂੰ ਟਰੇਸ ਕਰਦੇ ਹੋਏ ਸਾਡੀ ਕ੍ਰਾਈਮ ਬ੍ਰਾਂਚ ਦੀ ਟੀਮ ਜਿਹੜੀ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ, ਉਹਨਾਂ ਨੇ ਹੁਣ ਜਾ ਕੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਤੋਂ ਗੱਡੀ ਰਿਕਵਰ ਕੀਤੀ ਔਰ ਉਹ ਪਿਸਤੌਲ ਜਿਹੜੀ ਸੀਗੀ, ਉਹ ਬੇਸਿਕਲੀ ਖਿਡੌਣਾ ਪਿਸਤੌਲ ਸੀ, ਉਹਨੂੰ ਰਿਕਵਰ ਕੀਤਾ ਔਰ ਇੱਕ ਇਹਨਾਂ ਕੋਲ ਮੋਬਾਈਲ ਸੀ, ਉਹ ਰਿਕਵਰ ਕੀਤਾ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਪਾਰਕਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਲੈ ਕੇ ਆਏ ਹਾਂ ਔਰ ਸਾਰੀ ਰਿਕਵਰੀ ਹੋ ਗਈ ਹੈ। ਔਰ ਇਹ ਬੰਦੇ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚੋਂ ਜਿਹੜੇ ਦੋਨਾਂ ਦਾ ਨਾਮ ਅੰਮ੍ਰਿਤਪਾਲ ਹੈ ਔਰ ਇੱਕ ਦੇ ਉੱਤੇ ਔਰੰਗਾਬਾਦ ਦੇ ਵਿੱਚ ਜਿੱਥੇ ਕੰਬਾਈਨ ਚਲਾਉਂਦਾ ਸੀ, ਉੱਥੇ 394 IPC ਦਾ ਮੁਕੱਦਮਾ ਵੀ ਦਰਜ ਹੈ।